ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਭਗਤ ਕਬੀਰ ਜੀ ਆਪਣੀ ਪਾਵਨ ਰਚਨਾ ਤੋਂ ਸਾਨੂੰ ਸਮਝਾਉਂਦੇ ਹਨ ਕਿ ਭਾਈ, ਇਹ ਜੋ ਸਰੀਰ ਤੁਸੀਂ ਵੇਖ ਰਹੇ ਹੋ, ਇਹ ਸਰੀਰ ਵੀ ਮਾਲਕ ਦੀ ਦਿੱਤੀ ਹੋਈ ਦਾਤ ਹੈ। ਤੇ ਇਸ ਸਰੀਰ ਦੇ ਵਿੱਚ ਜੋ ਜਿੰਦ ਹੈ, ਜੋ ਬੋਲਚਾਲ ਕਰਦੀ ਹੈ, ਇਹ ਜਿੰਦ ਵੀ ਮਹਾਰਾਜ ਦੀ ਦਿੱਤੀ ਹੋਈ ਹੈ। ਇੱਥੋਂ ਤੱਕ ਕਿ ਮੇਰੇ ਸਰੀਰ ਤੇ ਹੰਢਾਉਣ ਵਾਲੇ ਕੱਪੜੇ, ਖਾਣ ਪੀਣ ਦਾ ਸਮਾਨ ਸਭ ਪਰਮੇਸ਼ਵਰ ਦਾ ਦਿੱਤਾ ਹੋਇਆ। ਜਿਉ ਭਾਇ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ। ਉਹ ਮਾਲਕ ਨੇ ਆਪ ਹੀ ਸਰੀਰ ਨੂੰ ਸਾਜਿਆ ਹੈ, ਆਪ ਹੀ ਇਸ ਦੇ ਵਿੱਚ ਜਿੰਦ ਨੂੰ ਟਿਕਾਇਆ ਹੈ, ਆਪ ਹੀ ਉਹ ਸਿੱਖਿਆ ਦੇਣ ਵਾਲਾ ਹੈ, ਆਪ ਹੀ ਉਹ ਕੁਰਾਹੇ ਪਿਆਂ ਨੂੰ ਸਹੀ ਰਸਤੇ ਉੱਤੇ ਪਾਉਣ ਵਾਲਾ ਹੈ, ਉਹ ਮਿਹਰਬਾਨ ਹੈ। ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਮਹਾਰਾਜ, ਹਉਮੈ ਕਰਨ ਵਾਲੀ, ਹੰਕਾਰ ਕਰਨ ਵਾਲੀ, ਮੈਂ ਮੇਰੀ ਕਰਨ ਵਾਲੀ, ਭਾਵ ਇਹ ਮੇਰਾ ਹੈ, ਇਹ ਤੇਰਾ ਹੈ, ਇਹ ਸਭ ਮੇਰੀ ਵਿਅਰਥ ਦੀਆਂ ਗੱਲਾਂ ਨੇ, ਵਿਅਰਥ ਦੇ ਮੇਰੇ ਵਿਚਾਰ ਨੇ। ਭਾਵ ਸਾਡੇ ਕਰਮਾਂ ਅਨੁਸਾਰ ਜਿਹੋ ਜਿਹਾ ਤੂੰ ਮਨੁੱਖ ਕੋਲ ਕੰਮ ਕਰਾਉਣਾ ਚਾਹੁੰਦਾ ਹੈ, ਮਨੁੱਖ ਉਹੋ ਜਿਹਾ ਕੰਮ ਸੰਸਾਰ ਦੇ ਉੱਤੇ ਕਰਦਾ ਹੈ। ਮਨੁੱਖ ਦੇ ਕੋਲ ਇਹੋ ਜਿਹਾ ਕੁਝ ਵੀ ਨਹੀਂ, ਇਹੋ ਜਿਹਾ ਕੁਝ ਨਹੀਂ ਜੋ ਤੇਰੇ ਹੁਕਮ ਜਾਂ ਰਜ਼ਾ ਤੋਂ ਬਿਨਾਂ ਉਹ ਕਰਦਾ ਹੋਵੇ। ਸਭ ਤੇਰੀ ਰਜ਼ਾ ਵਿੱਚ ਹੋ ਰਿਹਾ, ਸਭ ਤੇਰੇ ਹੁਕਮ ਵਿੱਚ ਹੋ ਰਿਹਾ ਹੈ, ਕਿਉਂਕਿ ਮਹਾਰਾਜ ਜੀ, ਆਪ ਜੀ ਦੇ ਹੁਕਮ ਤੋਂ ਬਿਨਾਂ ਤਾਂ ਇੱਕ ਪੱਤਾ ਵੀ ਨਹੀਂ ਹਿੱਲ ਸਕਦਾ। ਫਿਰ ਮੈਂ ਤਾਂ ਇੱਕ ਮਿੱਟੀ ਦਾ ਇੱਕ ਪੁਤਲਾ ਹਾਂ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਵੀ ਮੇਰਾ ਨਹੀਂ, ਇਹ ਵੀ ਤੇਰੀ ਦਿੱਤੀ ਹੋਈ ਦਾਤਾਂ ਨੇ। ਤੇ ਇਹਨਾਂ ਨੂੰ ਕਾਬੂ ਕਰਨਾ, ਇਹਨਾਂ ਨੂੰ ਸੰਯਮ ਵਿੱਚ ਰੱਖਣਾ, ਇਹ ਸਭ ਤੇਰੀ ਦਾਤ ਹੈ ਮਹਾਰਾਜ ਜੀ। ਤੂੰ ਚਾਹਵੇ ਤਾਂ ਇਸ ਵਿੱਚ ਮਨੁੱਖ ਗਲਤਾਨ ਹੋ ਜਾਵੇ, ਤੂੰ ਚਾਹਵੇ ਤਾਂ ਗਲਤਾਨ ਹੋਏ ਮਨੁੱਖਾਂ ਨੂੰ ਇਸ ਵਿੱਚੋਂ ਪਾਰ ਲੰਘਾ ਸਕਦਾ ਹੈ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਇਹ ਜਿੰਦ ਤੇਰੀ ਹੈ, ਤੇਰੀ ਦਿੱਤੀ ਹੋਈ ਹੈ, ਤੂੰ ਚਾਹੇ ਤਾਂ ਇਸ ਨੂੰ ਆਪਣੇ ਵਿੱਚ ਮਿਲਾ ਲੈ, ਤੂੰ ਚਾਹੇ ਤਾਂ ਇਸ ਨੂੰ 84 ਦੇ ਗੇੜ ਦੇ ਵਿੱਚ ਘੁਮਾ ਕੇ ਰੱਖ। ਮਹਾਰਾਜ ਜੀ, ਇਹ ਸਭ ਕੁਝ ਆਪ ਜੀ ਕਰਨ ਵਾਲੇ ਹੋ, ਆਪ ਜੀ ਦੀ ਵਡਿਆਈ ਹੈ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਮੈਂ ਇਸ ਅਵਸਥਾ ਵਿੱਚ ਪਹੁੰਚ ਗਿਆ ਹਾਂ ਮਹਾਰਾਜ ਜੀ ਕਿ ਮੇਰਾ ਕੁਝ ਵੀ ਨਹੀਂ, ਜੋ ਤੂੰ ਸਾਡੇ ਕੋਲ ਕੰਮ ਕਰਾ ਰਿਹਾ, ਅਸੀਂ ਉਹ ਕੰਮ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।